ਆਸ਼ੇ ਮੁਤਾਬਕ, ਗੁਰੂ ਦੀ ਮੱਤ ਮੁਤਾਬਕ ਜਿੰਨੇ ਚੱਲਣਾ ਸ਼ੁਰੂ ਕਰ ਦਿੱਤਾ, ਜਿੰਨੇ ਅੰਮ੍ਰਿਤ ਵੇਲੇ ਦਾ ਪੱਲਾ ਫੜ ਲਿਆ, ਜਿੰਨੇ ਨਿਤਨੇਮ ਦਾ ਪੱਲਾ ਫੜ ਲਿਆ, ਸੋਚ ਵੱਡੀ ਕਰ ਲਈ, ਜਿੰਨੇ ਮਹਾਂਪੁਰਖਾਂ ਦੀ ਸੰਗਤ ਵਿੱਚ ਜੋ ਹੋ ਰਿਹਾ ਚੰਗੇ ਲਈ ਹੋ ਰਿਹਾ, ਜੋ ਹੋਏਗਾ ਚੰਗੇ ਲਈ ਹੋਏਗਾ। ਜਿਸ ਵੀ ਵਜ੍ਹਾ ਨਾਲ ਤੁਸੀਂ ਨਿਰਾਸ਼ ਹੋ ਨਾ, ਉਹਨੂੰ ਭੁੱਲ ਜਾਓ। ਵਰਤਮਾਨ ਦੇ ਵਿੱਚ ਜੇ ਕੋਈ ਚੀਜ਼ ਤੁਹਾਨੂੰ ਬਹੁਤ ਦੁੱਖ ਦੇ ਰਹੀ ਹੈ ਨਾ, ਉਹਦੇ ਪਿੱਛੇ ਨਿਸ਼ਚਿਤ ਹੀ ਕੋਈ ਚੰਗਾ ਕਾਰਨ ਲੁਕਿਆ ਹੋਏਗਾ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜੇ ਕੋਈ ਚੀਜ਼ ਇਸ ਵੇਲੇ ਤੁਹਾਨੂੰ ਦੁਖੀ ਕਰ ਰਹੀ ਹੈ ਨਾ, ਦੁਖੀ, ਉਹਦੇ ਪਿੱਛੇ ਕੋਈ ਨਾ ਕੋਈ ਚੰਗਾ ਕਾਰਨ ਹੋਏਗਾ। ਦੁੱਖ ਵਿੱਚ ਕੋਈ ਨਾ ਕੋਈ ਸੁੱਖ ਛੁਪਿਆ ਹੋਏਗਾ। ਉਹ ਸੁੱਖ ਨੂੰ ਲੱਭੀਏ, ਸੁੱਖ ਨੂੰ। ਉਦਾਂ ਤੇ ਹਰ ਵੇਲੇ ਅਰਦਾਸ ਕਰਨੀ, ਦਾਤਿਆ ਸਾਡੇ ਤੇ ਪਰਚਾ ਨਾ ਪਾਈ, ਪਰਚਿਆਂ ਚੋਂ ਫੇਲ ਸੀ, ਫੇਲ ਆ, ਫੇਲ ਰਹਿਣਾ। ਪਰ ਪਿਆਰਿਓ, ਜੇ ਲਾਈਫ ਦੇ ਵਿੱਚ ਕੋਈ ਉਤਰਾਈ ਚੜ੍ਹਾਈ ਦਾ ਸਮਾਂ ਆ ਗਿਆ ਨਾ, ਉਹਦੇ ਪਿੱਛੇ ਸੁੱਖ ਲੱਭੋ। ਦੁੱਖ ਦੇ ਪਿੱਛੇ ਵੀ ਕੋਈ ਨਾ ਕੋਈ ਸੁੱਖ ਛੁਪਿਆ ਹੋਏਗਾ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਕਈ ਵਾਰੀ ਬੰਦਾ ਬਾਣੀ ਨਹੀਂ ਪੜ੍ਹਦਾ ਹੁੰਦਾ, ਦੁੱਖ ਆਇਆ ਕਿੰਨਾ ਕਿੰਨਾ ਨਿਤਨੇਮ ਕਰਨ ਲੱਗ ਪਿਆ। ਦੁੱਖ ਨੇ ਜੋੜਤਾ ਨਹੀਂ, ਆਇਆ ਦੁੱਖ ਹੈ ਪਰ ਉਹਨੇ ਜੋੜ ਕੇ ਰੱਖ ਦਿੱਤਾ। ਆਈ ਤਕਲੀਫ, ਪਰ ਉਹਨੇ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਨਾਲ ਹੋਰ ਪਿਆਰ ਪਾਤਾ। ਦੁੱਖ ਦੇ ਵਿੱਚ ਸੁੱਖ ਛੁਪਿਆ, ਉਸ ਸੁੱਖ ਨੂੰ ਲੱਭੀਏ। ਪਿਆਰ ਨਾਲ ਆਖੋ ਨੇ ਜੀ ਧੰਨ ਬਾਬਾ ਜੇ ਵਰਤਮਾਨ ਦੇ ਵਿੱਚ ਕੋਈ ਚੀਜ਼ ਤੁਹਾਨੂੰ ਬਹੁਤ ਦੁਖੀ ਕਰ ਰਹੀ ਹੈ ਨਾ, ਉਹਦੇ ਪਿੱਛੇ ਕੋਈ ਨਾ ਕੋਈ ਸੁੱਖ ਛੁਪਿਆ ਹੋਇਆ ਹੈ।
ਦੀਪ ਸਿੰਘ।
ਇਸ ਕਰਕੇ ਨਾ ਭਵਿੱਖ ਦੀ ਤੇ ਨਾ ਹੀ ਪਿਛਲੇ ਬੀਤੇ ਹੋਏ ਸਮੇਂ ਦੀ ਚਿੰਤਾ ਕਰੋ। ਇਹ ਮੇਰੀ ਬੇਨਤੀ ਤੁਹਾਡੇ ਕੋਲ ਵਰਤਮਾਨ ਹੈ ਤੇ ਇਹ ਵੀ ਚਿੰਤਾ ਨਾ ਕਰੋ, ਆਉਣ ਵਾਲੇ ਭਵਿੱਖ ਦੀ ਵੀ ਚਿੰਤਾ ਨਾ ਕਰੋ, ਹਾਏ ਕੀ ਬਣੇਗਾ ਮੇਰਾ। ਉਹ ਜਿਹਨੇ ਹੁਣ ਤੱਕ ਸਾਂਭ ਲਿਆ ਸਾਂਭ ਹੀ ਲੈਣਾ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜਿਹਨੇ ਹੁਣ ਤੱਕ ਤੇਰੀ ਪਿੱਠ ਨਹੀਂ ਲੱਗਣ ਦਿੱਤੀ, ਅੱਗੇ ਕਿੱਥੋਂ ਲੱਗਣ ਦੇਵੇਗਾ? ਜਿਹਨੇ ਹੁਣ ਤੱਕ ਤੇਰੀ ਬਾਂਹ ਫੜ ਕੇ ਰੱਖੀ, ਅੱਗੇ ਛੱਡੇਗਾ ਥੋੜੀ। ਬੱਚੇ ਜਿੰਨੇ ਮਰਜ਼ੀ ਗੰਦੇ ਕੰਮ ਕਰਨ ਵਾਲੇ ਹੋਣ, ਪਰ ਪਿਆਰਿਓ ਮਾਪੇ ਤੇ ਫਿਰ ਉਸੇ ਤਰ੍ਹਾਂ ਲਾਡ ਕਰਦੇ ਨੇ। ਛੋਟਾ ਬੱਚਾ ਹੋਵੇ, ਆਵੇ ਕੱਪੜੇ ਲਬੇੜ ਕੇ ਬਾਜ਼ਾਰੋਂ, ਮਿੱਟੀ 'ਚ ਖੇਡ ਕੇ ਆਵੇ ਜਾਂ ਡਿੱਗ ਢਹਿ ਕੇ ਆਵੇ, ਉਸੇ ਵੇਲੇ ਮਾਂ ਆਪਣੀ ਗੋਦੀ 'ਚ ਚੱਕ ਲੈਂਦੀ ਹੈ। ਨਹੀਂ ਬੱਚਿਆ, ਭਾਵੇਂ ਤੂੰ ਲਿਬੜਿਆ ਹੈ ਤੇ ਮੇਰਾ ਹੀ ਨਾ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਭਾਵੇਂ ਤੂੰ ਲਿਬੜਿਆ ਪਿਆ, ਭਾਵੇਂ ਤੂੰ ਗੰਦਗੀ ਵਿੱਚ ਖੇਡ ਕੇ ਆਇਆ, ਮਿੱਟੀ ਨਾਲ ਲਿਬੜ ਕੇ ਆਇਆ, ਪਰ ਹੈ ਤੇ ਤੂੰ ਮੇਰਾ ਹੀ ਨਾ। ਮਾਂ ਉਸੇ ਵੇਲੇ ਆਪਣੇ ਬੱਚੇ ਨੂੰ ਸਾਂਭ ਲੈਂਦੀ ਹੈ। ਅਸੀਂ ਭਾਵੇਂ ਗੰਦਗੀ ਨਾਲ ਭਰੇ ਪਏ ਆ, ਪਰ ਹਾਂ ਤੇ ਉਹਦੇ ਹੀ ਨਾ। ਜਿਹਨੇ ਹੁਣ ਤੱਕ ਸਾਂਭ ਕੇ ਰੱਖਿਆ, ਅੱਗੇ ਵੀ ਉਹਨੇ ਆਪੇ ਸਾਂਭ ਲੈਣਾ ਜੀ। ਬਸ ਉਹਦੇ ਉੱਤੇ ਭਰੋਸਾ ਕਰੀਏ, ਉਹਦੇ ਉੱਤੇ ਵਿਸ਼ਵਾਸ ਰੱਖੀਏ, ਜ਼ਿੰਦਗੀ ਦੇ ਕਿਸੇ ਵੀ ਮੁਕਾਮ ਤੇ ਡੋਲੀਏ ਨਾ। ਜੇ ਕੋਈ ਇਸ ਵੇਲੇ ਤੁਹਾਨੂੰ ਕੋਈ ਵੀ ਚੀਜ਼ ਦੁਖੀ ਕਰ ਰਹੀ ਹੈ ਨਾ, ਉਹਦੇ ਪਿੱਛੇ ਕੋਈ ਨਾ ਕੋਈ ਸੁੱਖ ਛੁਪਿਆ ਹੋਇਆ, ਉਹ ਸੁੱਖ ਨੂੰ ਲੱਭੋ, ਸੁੱਖ ਨੂੰ। ਗੁਰੂ ਮਿਹਰ ਕਰੇ, ਆਪ ਸਵਰੋ, ਪਰਿਵਾਰ ਸਵਾਰੋ, ਸਮਾਜ ਆਪੇ ਹੀ ਸਵਰ ਜਾਏਗਾ।
ਸਵਰ ਜਾਏਗਾ।
ਪਿਆਰ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।